ਇੱਕ ਫਕੀਰ ਨੇ ਕਿਹਾ ਕਿ ਮੈਂ ਅੱਜ ਤੱਕ ਜਿੰਨੇ ਵੀ ਲੋਕਾਂ ਕੋਲ ਗਿਆ ਵਾਂ, ਸਭ ਤੋਂ ਕੁਝ ਨਾ ਕੁਝ ਸਿੱਖਿਆ। ਕਿਸੇ ਨੇ ਮਜ਼ਾਕ ਵਿੱਚ ਪੁੱਛਿਆ ਕਿ ਤੁਸੀਂ ਕਿਸੇ ਚੋਰ ਤੋਂ ਵੀ ਕੁਝ ਸਿੱਖਿਆ ਵਾ? ਉਸਨੇ ਕਿਹਾ, ਇੱਕ ਵਾਰ ਅਜਿਹਾ ਹੋਇਆ ਕਿ ਅਸੀਂ ਇੱਕ ਚੋਰ ਦੇ ਘਰ ਮਹਿਮਾਨ ਸੀ। ਅਸੀਂ ਪੂਰਾ ਇੱਕ ਮਹੀਨਾ ਉੱਥੇ ਰਹੇ। ਉਹ ਹਰ ਰਾਤ ਚੋਰੀ ਕਰਨ ਲਈ ਜਾਂਦਾ, 3 ਜਾਂ 4 ਵਜੇ ਵਾਪਸ ਆਉਂਦਾ। ਅਸੀਂ ਪੁੱਛਦੇ, ਕੁਝ ਬਣਿਆ? ਉਹ ਹੱਸ ਕੇ ਕਹਿੰਦਾ, ਅੱਜ ਤਾਂ ਨਹੀਂ ਬਣਿਆ, ਸ਼ਾਇਦ ਕੱਲ੍ਹ ਬਣ ਜਾਵੇ। ਇੱਕ ਮਹੀਨਾ ਲੰਘ ਗਿਆ, ਪਰ ਉਹ ਚੋਰੀ ਨਹੀਂ ਕਰ ਸਕਿਆ। ਕਦੇ ਦਰਵਾਜ਼ੇ ਉੱਤੇ ਸਿਪਾਹੀ ਮਿਲ ਜਾਂਦਾ, ਕਦੇ ਘਰ ਦੇ ਲੋਕ ਜਾਗ ਰਹੇ ਹੁੰਦੇ, ਕਦੇ ਤਾਲਾ ਨਹੀਂ ਟੁੱਟਦਾ, ਕਦੇ ਅੰਦਰ ਤੱਕ ਪਹੁੰਚ ਜਾਂਦਾ ਪਰ ਖਜ਼ਾਨੇ ਤੱਕ ਨਹੀਂ। ਤੇ ਹਰ ਰਾਤ ਉਹ ਚੋਰ ਥੱਕਿਆ ਹੋਇਆ ਵਾਪਸ ਆਉਂਦਾ ਸੀ। ਅਸੀਂ ਪੁੱਛਦੇ, ਕੁਝ ਹੋਇਆ? ਉਹ ਕਹਿੰਦਾ, ਅੱਜ ਨਹੀਂ ਪਰ ਕੱਲ੍ਹ ਹੋ ਸਕਦਾ। ਅਸੀਂ ਉਸ ਤੋਂ ਇਹ ਸਿੱਖਿਆ ਕਿ ਜੇ ਅੱਜ ਨਾ ਹੋਵੇ ਤੇ ਚਿੰਤਾ ਨਾ ਕਰੋ, ਯਾਦ ਰੱਖੋ ਕੱਲ੍ਹ ਹੋ ਸਕਦਾ। ਤੇ ਇੱਕ ਚੋਰ ਜੋ ਖਰਾਬ ਕੰਮ ਕਰਨ ਜਾ ਰਿਹਾ ਵਾ, ਉਹ ਵੀ ਇੰਨੀ ਉਮੀਦ ਨਾਲ ਭਰਿਆ ਹੋਇਆ ਵਾ। ਫਕੀਰ ਨੇ ਕਿਹਾ, ਉਹ ਦਿਨ ਸਨ ਜਦੋਂ ਅਸੀਂ ਪਰਮਾਤਮਾ ਦੀ ਖੋਜ ਕਰ ਰਹੇ ਸੀ। ਅਸੀਂ ਵੀ ਪਰਮਾਤਮਾ ਦੀ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਅਸੀਂ ਵੀ ਕੰਧਾਂ ਖੜਕਾ ਰਹੇ ਸੀ, ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਕੋਈ ਰਾਹ ਨਹੀਂ ਮਿਲਦਾ ਸੀ। ਅਸੀਂ ਥੱਕ ਗਏ ਸੀ, ਨਿਰਾਸ਼ ਹੋ ਗਏ ਸੀ। ਸੋਚਿਆ ਕਿ ਸਭ ਫਜ਼ੂਲ ਆ, ਛੱਡ ਦਈਏ। ਪਰ ਉਸ ਚੋਰ ਨੇ ਸਾਨੂੰ ਬਚਾ ਲਿਆ। ਉਸਨੇ ਕਿਹਾ, ਅੱਜ ਨਹੀਂ ਹੋਇਆ, ਕੱਲ੍ਹ ਹੋ ਸਕਦਾ। ਅਸੀਂ ਇਹ ਮੰਤਰ ਬਣਾਇਆ, ਅੱਜ ਨਹੀਂ ਕੱਲ੍ਹ ਹੋ ਸਕਦਾ। ਤੇ ਫਿਰ ਉਹ ਦਿਨ ਆ ਗਿਆ ਜਦੋਂ ਚੋਰ ਨੇ ਚੋਰੀ ਕਰ ਲਈ ਤੇ ਅਸੀਂ ਵੀ ਪ੍ਰਮਾਤਮਾ ਨੂੰ ਚੁਰਾ ਲਿਆ। ਇਸ ਲਈ ਗੱਲ ਇਹ ਨਹੀਂ ਕਿ ਤੁਸੀਂ ਸਿਰਫ ਸਾਧੂ ਸੰਤਾਂ ਤੋਂ ਸਿੱਖ ਸਕਦੇ ਹੋ। ਗੱਲ ਇਹ ਵੇ ਕਿ ਜੇ ਸਿੱਖਣ ਤੇ ਅਕਲ ਤੇ ਸਮਝ ਹੋਵੇ ਤਾਂ ਸਾਰੀ ਦੁਨੀਆ ਸਿਖਾਉਣ ਵਾਲਿਆਂ ਨਾਲ ਭਰੀ ਹੋਈ ਆ। ਦੋਸਤੋ, ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।